ਹਾਂਜੀ, ਕਿੱਥੇ ਚੱਲੇ ਜੇ?
ਅਸੀਂ ਅੱਜ ਚੱਲੇ ਆ ਗਾਰਡਨ ਵਿੱਚ, ਕਿਚਨ ਗਾਰਡਨ ਸਾਡਾ।
ਸਵੇਰੇ ਸਵੇਰੇ ਤੈਨੂੰ ਪਤਾ ਹੀ ਆ।
ਕਿਚਨ ਗਾਰਡਨ ਤੇ ਸੈਰ ਕਰਨ।
ਐ ਬੜੀ ਆਦਤ ਸਾਰਿਆਂ ਨੂੰ ਚਾਹ ਦੇ ਕੱਪ ਹੱਥਾਂ 'ਚ ਫੜ ਕੇ ਤੇ ਸਬਜ਼ੀਆਂ ਜਿਹੜੀਆਂ ਲਾਈਆਂ ਉਹਨਾਂ 'ਚ ਜਾਣ ਦੀ। ਪਹਿਲਾਂ ਜ਼ਿਆਦਾ ਹੀ ਜਾਂਦੇ ਸੀ, ਹੁਣ ਥੋੜੀ ਜਿਹੀ ਠੰਡ ਹੋ ਗਈ, ਹੁਣ ਘੱਟ ਜਾਈਦਾ।
ਸਬਜ਼ੀਆਂ ਵਧੀਆ ਆਈਆਂ ਸਾਰੀਆਂ ਨਾ।
ਸਬਜ਼ੀਆਂ ਵਧੀਆ।
ਸਬਜ਼ੀਆਂ ਕੁੜੀ
ਸਵੇਰੇ ਸਵੇਰੇ ਗਾਰਡਨ 'ਚ ਚਾਹ ਪੀਣ ਦਾ ਇੱਕ ਵੱਖਰਾ ਹੀ ਮਜ਼ਾ।
ਮੋਟੀਆਂ ਮੋਟੀਆਂ ਮੂਲੀਆਂ, ਮੇਥੇ, ਮੇਥੀ, ਸਾਰਾ ਕੁਝ ਆ।
ਹਾਂ, ਮੰਮੀ ਵੇਖ ਕਿੱਦਾਂ ਠੰਡ 'ਚ ਨਿਕਲ ਕੇ ਨਾਲ ਹੀ ਆਉਂਦੇ।
ਤੁਸੀਂ ਵੀ ਕੁਝ ਬੋਲੋ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਕਹਿੰਦੀ
ਹਾਂ,
ਮੈਂ ਨੀ ਵੀਡੀਓ ਬਣਾਉਣੀ।
ਦਵਿੰਦਰ ਦੀਦੀ ਹੋਣਾ ਨੂੰ ਨੀ ਲੈਣਾ ਨਾਲ?
ਓਏ ਆ ਜਾਓ।
ਆਉਣੇ ਵਾਲੇ ਉੱਥੇ ਆ ਜਾਣਾ ਉਹਨਾਂ ਨੇ।
ਆਹ ਠੰਡ ਇੱਕ ਯਕਦਮ ਐਰਕਾ ਜ਼ਿਆਦਾ ਹੀ।
ਅੱਜ ਅਸੀਂ ਗਾਰਡਨ 'ਚ ਚੱਲੇ ਆ, ਕਿਤੇ ਚਾਹ ਪੀਣ ਦੇ, ਸਵੇਰ ਦੀ ਸੈਰ ਹੋ ਜਾਂਦੀ ਨਾਲੇ, ਤੇ ਨਾਲੇ ਅਸੀਂ ਨਾ ਗੁਡਾਈ ਕਰਨੀ ਆ। ਗੁਡਾਈ ਕੀ ਮਤਲਬ ਕੱਖ ਕਾਨ ਕੱਢਣਾ ਲਸਣ ਚੋਂ, ਸਾਰੇ ਚੀਜ਼ਾਂ ਚੋਂ,
ਜਿਹੜੀ ਜਿਹਦੀ ਕਿਆਰੀ ਉਹਦਾ ਉਹਦਾ ਹੀ।
ਜਿਹੜੀ ਜਿਹਦੀ ਕਿਆਰੀ ਆ।
ਧੁੰਦ ਵੱਧ ਨਹੀਂ ਗਈ ਜ਼ਿਆਦਾ ਹੀ?
ਧੁੰਦ ਵੱਧ ਗਈ ਹਨਾ ਦਿਨ ਚੜ੍ਹਨ ਨਾਲ ਹੋਰ।
ਹਾਂ, ਠੰਡ ਤੇ ਯਕਦਮ ਹੋਈ ਐਰਕਾ।
ਹੂੰ।
ਆਹ ਸਾਡਾ ਸੈਂਟਰ ਪੁਆਇੰਟ ਵਾ, ਇੱਥੇ ਅਸੀਂ ਥੋੜਾ ਦਿਨੇ ਰੈਸਟ ਆਰਾਮ ਕਰਦੇ ਆ।
ਆਹੋ, ਜਿੱਦਾਂ ਪੁਰਾਣੇ ਬਜ਼ੁਰਗ ਨੀ ਬੋਹੜ ਦੇ ਥੱਲੇ ਬਹਿੰਦੇ ਹੁੰਦੇ, ਆਏ ਬੈਂਚ ਸਪੈਸ਼ਲ ਬਣਾਇਆ ਤੇ ਟਾਹਲੀ ਥੱਲੇ ਡਾਹਿਆ ਵਾ, ਜਿਹੜਾ ਵੀ ਸੀਨ ਨਹੀਂ ਹੁੰਦਾ ਜਾਂ ਕੋਈ ਟੀਮ ਮੈਂਬਰ ਟਾਹਲੀ ਥੱਲੇ ਬਹਿੰਦੇ।
ਉਹ ਬੋਰਡ ਉਹ ਇੱਥੇ ਬਹਿ ਜਾਂਦਾ ਆ ਕੇ।
ਰੌਣਕਾਂ ਲੱਗੀਆਂ ਰਹਿੰਦੀਆਂ ਸਾਰੀ ਦਿਹਾੜੀ।
ਕੱਲ ਵੀ ਹੌਲੀ ਹੌਲੀ ਇੱਧਰ ਨੂੰ ਆਉਂਦੀ।
ਚਾਰ ਪੰਜ ਜਾਣੇ ਹੁੰਦੇ ਰੋਜ਼ ਇੱਥੇ।
ਆਹੋ,
ਨਹੀਂ, ਬੁੱਢੇ ਬੋਹੜ ਥੱਲੇ ਬਹਿੰਦੇ ਹੁੰਦੇ ਸੀ, ਅਸੀਂ ਟਾਹਲੀ ਥੱਲੇ ਬਹਿੰਦੇ ਆ।
ਆਹ ਤੇ ਬੀਜਿਆ ਤੂੰ।
ਆ ਜਾ, ਸਬਜ਼ੀ ਵਾਲ ਚੱਲੀਏ।
ਠੰਡੀ ਹੋ ਗਈ ਚਾਹ
ਆ ਬਰਸਨ।
ਉਹ ਤੇ ਰਾਜਵੀਰ ਦੀ ਮਿਹਨਤ ਵੇ, ਵਿਚਾਰਿਆਂ ਨੇ ਥਾਂ ਗੋਡ ਗੋਡ ਲਾਈਆਂ ਸਬਜ਼ੀਆਂ, ਪਰ ਹੋਈਆਂ ਵੀ ਬੜੀਆਂ, ਮਜ਼ਾ ਵੀ ਬੜਾ ਆਉਂਦਾ ਵਾ।
ਸਾਰੇ ਹੋਏ। ਉਹ ਭੂਈ ਦਾ ਵਾ, ਉਹ ਚਾਚੀ ਦਾ ਵਾ, ਆ ਸਾਡੇ ਆ।
ਲਸਣ ਕੀ ਲਸਣ ਦਾ ਨਾਂ ਨਹੀਂ ਲੈਣਾ।
ਲਸਣ ਲਸਣ ਆ ਲੱਗਦਾ ਚਿੱਟੀ ਆ ਸਿਆਸੀ ਘਰ ਕੀ ਲੱਗਦਾ।
ਲਸਣ ਜਦੋਂ ਲਾਉਣ ਲੱਗੇ ਸਾਰੀਆਂ ਕੁੜੀਆਂ ਦੀਆਂ, ਸਾਡਾ ਵੀ ਅੱਗੇ ਅੱਗੇ ਕਿਆਰਾ ਲਾ ਲਿਓ।
ਨਹੀਂ, ਇਹ ਗਾਂ ਵੜ ਕੇ ਖਾ ਗਈ ਭਰਾ ਵਾ, ਅਵਾਰਾ ਗਾਂ ਸੀ।
ਆਹੋ,
ਗਊ ਮਾਤਾ ਅਵਾਰਾ ਵਿਚਾਰੀ ਆਈ ਬਾਹਰੋਂ, ਸਾਰਾ ਕੁਝ ਖਾ ਗਈ। ਚੱਲ ਕੋਈ ਨਹੀਂ, ਗਊ ਦੇ ਖਾਧਿਆਂ ਜ਼ਿਆਦਾ ਹੁੰਦਾ ਵਾ, ਘੱਟ ਨਹੀਂ ਹੁੰਦਾ।
ਇਹ ਬੜਾ ਵਾ ਇੱਕ ਹਨਾ, ਸਬਜ਼ੀ ਇੰਨੀ ਮਿਹਨਤ ਨਾਲ ਲਾਈ ਦੀ ਆ ਤੇ ਕੋਈ ਜਾਨਵਰ ਵਿੱਚ ਵੜ ਜੇ, ਤਹਿਸ ਨਹਿਸ ਕਰਦੇ ਤੇ ਬੜਾ ਦੁੱਖ ਲੱਗਦਾ।
ਕੋਈ ਗੱਲ ਨਹੀਂ। ਸਾਗ ਵੇਖੋ ਗੰਦਲਾਂ ਵਾਲਾ।
ਆਹ
ਆ ਜੀ ਸੈਫੀ ਦਾ ਘਰ ਬਣਾਤਾ।
ਸੈਫੀ ਦਾ ਘਰ ਬਣਾਇਆ ਵਾ, ਪਹਿਲਾਂ ਠੰਡ ਹੋ ਗਈ ਹੁਣ। ਪਿੰਜਰਾ ਹੈਗਾ ਵਾ, ਪਰ ਪਿੰਜਰਾ ਨਾ ਆਲੇ ਦੁਆਲੇ ਓਪਨ ਜਿਹਾ ਵਾ ਤੇ ਠੰਡ ਬੜੀ ਆਉਂਦੀ।
ਆ ਵੀ ਬਣਾਇਆ ਕੰਧ ਵੇਖ ਕਿੱਧਰ ਨੂੰ ਜਾਂਦੀ।
ਰਾਜਵੀਰ ਨੇ ਤੇ ਗੌਰਵ ਨੇ ਬਣਾਇਆ ਵਾ। ਤੇ ਫਿਰ ਕੀ ਆ, ਕੰਧ ਥੋੜੀ ਜਿਹੀ ਵਿੰਗੀ ਆ ਤੇ ਠੰਡ ਤਾਂ ਨਹੀਂ ਨਾ ਲੱਗੂਗੀ ਉਹਨੂੰ।
ਇਧਰੋਂ ਬਹਿ ਜਾ ਨਾ ਮਿੱਟੀ ਦੇ।
ਅੱਛਾ, ਸੀਮੈਂਟ ਦੀ ਚਨਾਈ ਕੀਤੀ ਆ?
ਆਹੋ।
ਅੱਛਾ।
ਚਨਾਈ ਸੀਮੈਂਟ ਦੀ ਆ।
ਅੰਦਰੋਂ ਬੜਾ ਵੱਡਾ, ਦੋ ਜਾਣੇ ਕੁੱਤੇ ਆ ਨੇ, ਦੋ ਕੁੱਤੇ।
ਵਾਕਿਆ ਪਰਾਲੀ ਪਾਉਣ ਦੇ ਨਾਲ ਹੈ ਨਹੀਂ, ਭਲਾ
ਰੈਂਬੋ ਵੀ ਆ ਜਾ ਕਰਨਾ ਵਿੱਚ।
ਰੈਂਬੋ ਵੀ ਆ ਜਾ
ਇੰਨਾ ਨਹੀਂ ਹੋਇਆ ਵਿੱਚ।
ਨਹੀਂ ਹੋਇਆ
ਕਰਨਾ, ਰੈਂਬੋ ਤਾਂ ਹੈਗਾ ਆਪਣਾ।
ਨਹੀਂ, ਪਤਾ ਕੀ ਆ,
ਤੇਰਾ ਲਸਣ ਸਾਡੇ ਨਾਲੋਂ ਵਧੀਆ ਵਾ।
ਸੁਮਨ ਤੇਰਾ ਉਹ ਵਾ।
ਲਸਣ ਤੇ ਪਰਾਲੀ ਪਾ ਦਈਏ ਨਾ, ਇੱਕ ਤੇ ਕੱਖ ਨਹੀਂ ਹੁੰਦਾ ਤੇ ਦੂਜਾ ਮੋਟਾ ਵੀ ਬੜਾ ਹੁੰਦਾ ਈ ਉਹ। ਲਸਣ ਇਹ ਪਰਾਲੀ ਨਾਲ ਗਲ ਗੁਲ ਕੇ ਤੇ ਵਿੱਚ ਖਾਦ ਦਾ ਕੰਮ ਕਰ ਦੇਣਾ।
ਉਹ ਚੱਲ ਮੈਂ ਇੱਥੇ ਵੇਖੀਏ।
ਮੇਥੀ ਤੋੜ ਕੇ ਖਾਣੇ, ਅੱਜ ਮੇਥੀ ਵਾਲੀਆਂ ਰੋਟੀਆਂ ਬਣਾਵਾਂਗੇ।
ਭੁਰਜੀ ਵੀ ਬਣਾਓ ਤੇ ਮੇਥੇ ਵਾਲੀ ਰੋਟੀਆਂ ਬਣਾਓ।
ਆਹੋ, ਆਹ ਲਸਣ ਆ ਦਵਿੰਦਰ ਦੀਦੀ ਦੇ ਦੋ ਕਿਆਰੇ, ਤੇ ਆਹ ਲਸਣ ਵਾ ਸਾਡਾ, ਤੇ ਆਹ ਲਸਣ ਵਾ ਸਿਮਰਨ ਦੀਦੀ ਦਾ, ਤੇ ਆਹ ਲਸਣ ਆ ਸੰਦੀਪ ਦੀ ਕਿਆਰੀ ਨਿੱਕੀ ਜੀ। ਸਾਰੀਆਂ ਭੈਣਾਂ ਦਾ ਲਸਣ ਲਾਇਆ।
ਤੇ ਆਹ ਮੇਥੇ ਮੇਥੀ ਦਿਖਾ।
ਆਹੋ, ਮੇਥੇ ਮੇਥੀ ਬੜੇ ਸੋਹਣੇ। ਮੇਥੇ ਮੇਥੀ 'ਚ ਕੀ ਅੰਤਰ ਹੁੰਦਾ ਵਾ?
ਆਹ ਮੇਥੇ ਆ।
ਅੱਛਾ।
ਆਹ ਜਿਹੜੇ ਆ।
ਆਹ ਜਿਹ 'ਚ ਵੱਡੀ ਵੱਟ।
ਆਹ ਵੱਡੇ, ਕੱਲ ਭੁਰਜੀ ਨਹੀਂ ਬਣਾਈ ਆਪਾਂ?
ਹਾਂ।
ਇਹ ਮੇਥੇ ਆ।
ਅੱਛਾ।
ਹਾਂ, ਮੇਥੀ ਆ।
ਆ ਮੈਂ ਕਹਿੰਦੀ ਮੇਥੇ ਤੇ ਮੇਥੀ ਵਿੱਚ ਕੀ ਅੰਤਰ ਵਾ?
ਇਹ ਜਿਹੜੇ ਤੁਸੀਂ ਇਹਦੇ ਮੇਥਿਆਂ ਦੀ ਭੁਰਜੀ ਬਣਾਈ ਸੀ?
ਮੇਥੇ ਮੇਥੀ ਬਰੀਕ ਹੁੰਦੀ ਆ, ਮੇਥੇ ਮੋਟੇ ਮੋਟੇ ਦਾਣਾਦਾਰ ਨਹੀਂ ਹੁੰਦੇ ਜਿਹੜੇ ਮੈਂ ਗਰਮ ਹੁੰਦੇ, ਜਿਹੜੇ ਮੈਂ ਪੀਣਾ ਨਵਾਂ, ਉਹ ਮੇਥੇ ਆ।
ਹੁੰਦੀ ਆ ਤੇ ਦੋਵੇਂ ਚੀਜ਼ਾਂ ਗਰਮੀ ਆ ਨਾ। ਅੱਛਾ।
ਜਿਹੜੀ ਤੁਸੀਂ ਕੱਲ ਭੁਰਜੀ ਬਣਾਈ ਉਹ ਮੇਥਿਆਂ ਦੀ ਸੀਗੀ?
ਮੇਥਿਆਂ ਦੀ।
ਤਾਂ ਹੀ ਥੋੜੀ ਜਿਹੀ ਮਾੜੀ ਜਿਹੀ ਕਸੈਲ ਮਾਰ।
ਤੇ ਜਿੰਨੀ ਕੁ ਸਾਲ ਚੰਗੀ ਆ ਨਾ ਇਹ।
ਆਲੂ ਵੀ ਕਿੰਨੇ ਵਧੀਆ ਆਏ ਨਾ ਉਹ ਵੱਟਾਂ ਦੇ।
ਹੂੰ। ਆਲੂ, ਆਹੋ, ਆਲੂ ਥੋੜੇ ਲਾਏ ਤੁਸੀਂ, ਤਿੰਨ ਚਾਰ ਵੱਟਾਂ ਹੀ ਲਾਈਆਂ।
ਇੱਥੇ ਉਹਨੇ ਨਾ ਚੀਜ਼ ਪਾਈ ਬੜੀ ਵਧੀਆ ਸੀ ਪਰਾਲੀ, ਸੋਹਣਾ ਹੋ ਗਿਆ।
ਨਹੀਂ ਲਾਏ ਤੇ ਜ਼ਿਆਦੇ ਨਿਕਲੇ, ਘੱਟ ਵਾ।
ਆਹ
ਮੈਂ ਦੋਵੇਂ ਕਹਿ ਰਹੇ ਇਹਦੇ ਆ ਤੇ ਆ।
ਅੱਛਾ।
ਉਹ ਵੇ, ਮੈਂ ਮਿੱਟੀ ਚੜ੍ਹ ਕੇ ਗਿਆ ਚੜਾ ਕੇ।
ਚਲੋ, ਦਵਿੰਦਰ ਭੈਣ ਵੀ ਆ ਗਈ ਆ।
ਦਵਿੰਦਰ ਭੈਣ।
ਹਾਂਜੀ।
ਆਜੋ ਆਜੋ, ਕਰੀਏ ਸਫਾਈ। ਆ ਵੇਖੋ, ਆ ਨਾਲੋਂ ਨਾਲ ਆ ਕਰ ਜਿਆ ਕਰੋ ਘਰ ਪਤਵਾਰ ਜਿਹਾ।
ਚਲੋ ਚਲੋ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਸਾਰੇ?
ਸਤਿ ਸ੍ਰੀ ਅਕਾਲ ਭੈਣ ਜੀ, ਲੇਟ ਹੋ ਗਏ ਤੁਸੀਂ, ਚਾਹ ਪੀ ਲਈ ਆਪਾਂ ਸਾਰਿਆਂ ਨੇ।
ਲੇਟ ਨਹੀਂ, ਮੈਂ ਕਿੱਥੇ ਚਾਹ?
ਚਾਹ ਬਣ ਡਈ, ਤੂੰ ਬੰਦ ਹੀ ਛੱਡ ਕੇ ਆਈ ਘਰ।
ਮੈਂ ਉਹ ਰੱਖਿਆ ਕੱਪ।
ਆਹ ਮੇਰੀ ਚਾਹ ਰੱਖੀ, ਮੇਰੀ ਭੈਣ ਨੇ ਰੱਖੀ ਆ।
ਤੂੰ ਓਦਾਂ ਠੰਡੀ ਹੋ ਗਈ ਨੀ।
ਕੋਈ ਨੀ, ਗਰਮ ਕਰ ਲਾਂਗੇ।
ਲੈ ਗੌਰਵ ਵੀ ਆ ਗਈ।
ਤੇ ਹੋਰ
ਭਾਜੀ, ਅੱਜ ਦਾ ਇਹਦਾ ਬਲੌਗ ਆਪਾਂ ਬਣਾਉਣ ਦੇ ਆ। ਆ ਸਾਡੀ ਭੈਣ ਹੈ ਸਿਮਰਨ ਵਲੌਗ, ਇਹਨਾਂ ਦਾ ਚੈਨਲ ਆ ਸਿਮਰਨ ਵਲੌਗ, ਸੰਦੀਪ ਦੀਦੀ ਦੀ ਸਿਸਟਰ ਆ।
ਸਿਮਰਨ ਦੀਦੀ ਸਾਰਿਆਂ ਨੂੰ ਪਤਾ ਹੀ ਆ, ਸੰਦੀਪ ਦੀਦੀ ਦੀ ਸਿਸਟਰ ਆ। ਹਾਂ।
ਤੇ
ਇਹਨਾਂ ਨੇ ਚੈਨਲ ਖੋਲਿਆ ਹੁਣ ਸਿਮਰਨ ਵਲੌਗ,
ਮੈਂ ਆਈ।
ਵਲੌਗ।
ਤੇ ਫੂਡ ਵਲੌਗ ਹੀ ਬਣਾਉਣਗੇ ਜ਼ਿਆਦਾਤਰ।
ਹਾਂ।
ਤੇ ਇਹਨਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ।
ਇਹਨਾਂ ਨੂੰ ਖਾਣਾ ਬਣਾਉਣ ਦਾ ਬਹੁਤ ਸ਼ੌਂਕ ਵਾ, ਤਰ੍ਹਾਂ ਤਰ੍ਹਾਂ ਦਾ, ਜਦੋਂ ਆਉਂਦੇ ਬੱਚਿਆਂ ਨੂੰ ਬਣਾ ਕੇ ਖਵਾਉਂਦੇ ਆ।
ਖਾਣਾ ਬਣਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਆ।
ਆਹੋ।
ਨਿੱਕੇ ਹੁੰਦੇ ਉਦੋਂ ਵੀ ਅਸੀਂ ਬੜਾ ਇਹਦਾ ਚੋਰੀਆਂ ਕਰਦੀਆਂ ਹੁੰਦੀਆਂ ਸੀ।
ਆ।
ਮਾਸੀ ਹੁਣਾਂ ਚੱਲ ਜਾਣਾ ਸੀ, ਪੰਜ ਜਾਣੀਆਂ ਹਾਂ, ਸੰਦੀਪ, ਸਿੰਮਾ, ਮੈਂ, ਜੋਬਨ, ਅਮਨ।
ਹਾਂ। ਅੱਛਾ।
ਅਸੀਂ ਪੰਜਾਂ ਨੇ ਇਹਨਾਂ ਕਿਤੇ ਚੱਲ ਜਾਣਾ ਨਾ, ਤੇ ਅਸੀਂ ਕਹਿਣਾ ਇਹ ਗਏ ਅੱਜ ਬਣਾ ਲਈ।
ਹਾਂ।
ਇਹਨੇ ਸਾਨੂੰ ਸਲਾਹ ਦੇਣੀ, ਇਹ ਸਾਡਾ ਵੱਡਾ ਮੈਂਬਰ ਸੀ।
ਹਾਂ।
ਅੱਜ ਕੜਾਹ ਬਣਾਈਏ।
ਇੱਕ ਵਾਰੀ ਅਸੀਂ ਗੁਲਗੁਲੇ ਕੱਢ ਲਏ, ਵੇਖ ਕੇ ਵੀ ਵਿਆਹ 'ਚ ਕਿੱਦਾਂ ਗੁਲਗੁਲੇ ਕੱਢਦੇ ਆ।
ਹਾਂ।
ਭਰਾਵਾ ਉਧਰੋਂ ਆ ਗਈਆਂ ਮੰਮੀ ਹੁਣੀ, ਦੋਵੇਂ ਜਾਣੀਆਂ, ਦੋਵੇਂ ਭੈਣਾਂ ਤੇ ਨਾਲ ਮਾਸੜ ਸੀ।
ਹਾਂ।
ਤੇ ਜਦੋਂ ਅਸੀਂ ਵੇਖਿਆ ਗੱਡੀ ਆ ਗਈ, ਮੈਂ ਕਿਹਾ ਸਿੰਮਾ ਮਰ ਗਈ। ਆਂਦੀ ਕੀ ਹੋਇਆ? ਮੈਂ ਕਿਹਾ ਮੰਮੀ ਹੁਣੀ ਆ ਗਏ। ਨਿਆਣੇ ਉਦੋਂ ਚੋਰੀ ਬੜੀ ਕਰਦੇ ਸੀ, ਚੋਰੀ ਚੋਰੀ ਚੀਜ਼ ਖਾ ਲੈ ਕੱਢ ਕੇ। ਲਾਗੇ ਝੋਨਾ ਲੱਗਾ ਸੀ, ਅਸੀਂ ਚੁੱਕੇ ਗੁਲਗੁਲੇ, ਚੱਲ ਝੋਨੇ 'ਚ। ਉਹ ਮਾਸੜ ਸਾਡਾ ਖਾਣੇ ਕੀ ਸੀ, ਡਰ ਗਈਆਂ।
ਹਾਏ, ਖਾਦੇ ਹੀ ਨਹੀਂ। ਇੰਨਾ ਵੀ ਕੀ ਡਰ ਆ?
ਨਹੀਂ, ਕੁੱਟਦੇ ਬੜਾ ਹੁੰਦੇ ਸੀ ਨਾ ਉਹਦਾ, ਤੈਨੂੰ ਪਤਾ ਘਰਾਂ ਵਰਗੇ ਘਰ ਸੀ।
ਹੂੰ।
ਤੇ ਫੇਰ ਪਤਾ ਕੀ ਹੋਇਆ? ਉਹ ਗੁਲਗੁਲੇ ਜਿਹੜੇ ਉੱਤੇ ਤਰਨ, ਝੋਨੇ 'ਚ ਤਰਨ, ਉੱਤੇ ਹੀ ਤਰਨਾ ਸੀ ਆਟਾ, ਤਾਂ ਨਹੀਂ ਆਉਣੇ ਸੀ।
ਝੋਨੇ ਚ। ਹਾਂ।
ਉਹ ਕਿਤੇ
ਤੇ ਕੜਾਹੀ ਜਿਹੜੀ ਆ ਦੁੱਧ ਜਮਾਉਣ ਵਾਲੀ, ਭੜੋਲੀ ਚ ਰੱਖ ਦਿੱਤੀ, ਉਹਦੇ ਵਿੱਚ ਗਰਮ ਕੱਪੜਾ ਰੱਖਿਆ ਨੂੰ ਅੱਗ ਲੱਗ ਗਈ।
ਉਹ 'ਚ ਹਾਂ, ਉਹ ਗਰਮ ਸੀ, ਉਹ ਧੂੰਆਂ ਨਿਕਲੇ। ਮਾਸੀ ਕਹਿੰਦੀ ਆਹ ਕੀ ਹੋਣ ਡਿਆ ਵਾ? ਫੇਰ ਸਾਨੂੰ ਦੱਸਣਾ ਪਿਆ।
ਹਾਂ।
ਫਿਰ ਵੱਜੀਆਂ ਵੀ ਹੈਗੇ ਕਿ ਚਾਰਜਰ ਵੀ ਇਦਾਂ ਦਾ ਜੇ ਕੰਮ ਕੀਤਾ ਸੀ ਤੁਸੀਂ ਖਾ ਲੈਂਦੀਆਂ,
ਖਾ ਲੈਂਦੇ।
ਉਹ ਨਹੀਂ, ਕੱਲ ਕੋਈ ਬੰਦਾ ਗੱਲ ਕਰਨ ਡਿਆ ਸੀ,
ਝੋਨੇ 'ਚ ਤਾਂ ਸੁੱਟੇ ਹੈ।
ਹੂੰ।
ਹਾਂ।
ਕਹਿੰਦਾ ਵੀ ਹੁਣ ਦੇ ਬੱਚੇ ਆ ਨਾ, ਆਪਸ਼ਨ ਬੜੇ ਆ। ਆਹ ਨਹੀਂ ਸਬਜ਼ੀ ਖਾਣੀ, ਉਹ ਪੁੱਤ ਮੈਗੀ ਬਣਾ ਦਿੰਨੀ ਆ। ਮੈਂ ਆਹ ਨਹੀਂ ਖਾਣਾ, ਪੁੱਤ ਨਿਊਡਲ ਬਣਾ ਦਿੰਨੀ ਆ।
ਹਾਂ।
ਪੁੱਤ ਮੈਂ ਤੈਨੂੰ ਪਾਸਤਾ ਬਣਾ ਦਿੰਨੀ ਆ। ਤੇ ਕਹਿੰਦਾ ਸਾਡੇ ਕੋਲ ਦੋ ਹੀ ਆਪਸ਼ਨ ਹੁੰਦੇ ਸੀ, ਜਾਂ ਰੋਟੀ ਜਾਂ ਛਿੱਤਰ। ਤੇ ਕਹਿੰਦਾ ਖਾ ਦੋਨੋਂ ਲਈਦੇ ਸੀ, ਖਾ ਦੋਨੋਂ ਲਈਦੇ ਸੀ, ਪਹਿਲਾਂ ਛਿੱਤਰ ਤੇ ਮੁੜ ਕੇ ਰੋਟੀ ਵੀ ਖਾਣੀ ਪੈਣੀ।
ਹਾਂ, ਫੇਰ ਰੋਟੀ।
ਸ਼ਰਾਰਤਾਂ ਤੇ ਅਸੀਂ ਵੀ ਬੜੀਆਂ ਕੀਤੀਆਂ।
ਆਟੇ ਦੀ ਬਰਫੀ ਵੀ ਬਣਾਈ ਸੀ ਨਾ।
ਆਟੇ ਦੀ ਬਰਫੀ ਵੀ ਬਣਾਈ ਸੀ। ਇੱਕ ਵਾਰੀ ਉੱਥੇ ਉਹ ਨੀ ਅੰਬ ਉਹਨਾਂ ਦਾ ਅੰਕਲ ਮਾਮੇ ਚਾਚੋ ਕਾ, ਹਾਂ, ਅੰਬੀਆਂ ਲੈਣ ਚਲ ਗਈਆਂ।
ਆਹੋ, ਅੰਬੀਆਂ ਅੰਬੀਆਂ ਲੈਣ ਚੱਲ।
ਮਾਸੜ ਚੌਵਾਂ ਨੂੰ ਲੱਭੇ ਵੀ ਗਈਆਂ ਕਿੱਥੇ ਆ ਪੰਜਾਂ ਨੂੰ।
ਹਾਂ
ਭਾਈ ਉੱਤੇ ਚੜੀਆਂ ਅੰਬ ਤੋੜੀਏ ਤੇ ਮੈਂ ਥੱਲੇ ਹਾਂ। ਲੈ ਵੀ ਜੇ ਮਾਸੜ ਨੇ ਕਿਸੇ ਦਾ ਤਾਂ ਸਾਡੀਆਂ ਕੁੜੀਆਂ ਇਧਰੋਂ ਤੁਰੀਆਂ ਜਾਂਦੀਆਂ, ਨਿੱਕੀ ਨਿੱਕੀਆਂ ਹੁੰਦੀਆਂ ਨਿਆਣੇ ਹਾਂਜੀ ਆਜੋ।
ਹੈ ਬਿਲਕੁਲ ਛੋਟੀਆਂ ਛੋਟੀਆਂ ਸੀ ਨਾ।
ਛੋਟੀ ਛੋਟੀਆਂ ਸੀ ਨਾ। ਅੱਛਾ, ਲੈ ਵੀ ਮਾਸੜ ਨੇ ਫੜੀ ਸਮਕ, ਓ ਹੋ ਹੋ, ਦੇ ਗਿੱਟਿਆਂ ਤੇ ਆਖੇ ਥੱਲੇ ਉਤਰੋ ਤੇ ਸਿੰਮਾ ਹੋਣੀ ਉੱਪਰ ਨੂੰ ਚੜਦੀ ਜਾਣ। ਸਿੰਮਾ, ਸੰਦੀਪ, ਜੋਬਨ, ਅਮਨ ਸਭ ਤੇ ਮੈਂ ਥੱਲੇ ਘੁੰਮਦੀ ਫਿਰਾਂ ਉਹਦੇ ਆਲੇ ਦੁਆਲੇ। ਮਾਸੜ ਜੀ ਨਹੀਂ ਨਹੀਂ, ਉਹ ਸਾਨੂੰ ਕਿਸੇ ਨੇ ਆਖਿਆ ਸੀ ਚਟਨੀ ਬਣਾਉਣ ਵਾਲੇ ਅੰਬ ਆ ਨਾ, ਚਲੋ ਚਲੋ ਘਰ, ਤੁਸੀਂ ਕਿੱਥੇ ਪਹੁੰਚੀ ਹੋ ਮੈਂ ਨਹੀਂ ਪੁਰਾਣੀਆਂ ਯਾਦਾਂ ਹਨਾ ਜ਼ਿਆਦੇ।
ਪਤਾ ਕੀ ਆ, ਉਹਦਾ ਬੱਚੇ ਹੁੰਦੇ ਸੀ ਜ਼ਿਆਦੇ, ਹੁਣ ਨਿਆਣੇ ਇੱਕ ਇੱਕ ਦੋ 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 ਜ਼ਿਆਦੇ ਬੱਚਿਆਂ ਵਿੱਚ ਏਦਾਂ ਦੀਆਂ ਰੌਣਕਾਂ ਜਿਹੀਆਂ ਬੜੀਆਂ ਹੁੰਦੀਆਂ ਸੀ, ਪਰਿਵਾਰ ਹੁੰਦੇ ਸੀ।
ਉਹ ਤੁਸੀਂ ਇੱਥੇ ਭਾਲੂ ਆਇਆ ਵਾ, ਥੱਲੇ ਉਤਰੋ।
ਹੁਣ ਤੇ ਪਰਿਵਾਰਾਂ ਦਾ ਨਾਂ ਹੀ ਰਹਿ ਗਿਆ, ਦੋ ਦੋ ਜੀ ਆ।
ਸਾਡਾ ਨਾਂ ਪਤਾ ਕੀ ਪਾਇਆ ਸੀ?
ਹੂੰ
ਸਾਨੂੰ ਪਤਾ ਕੀ ਆਂਦਾ ਨਹੀਂ, ਪੰਜਾਉਗੜਾ। ਨਾਲ ਉਹਦਾ ਚੌਹਾਂ ਨੇ ਤੁਰ ਪੈਣਾ, ਤੁਰੀਆਂ ਜਾਣਾ ਲੈਣ ਬੰਨ ਕੇ। ਮਾਸੀ ਨੇ ਕਹਿਣਾ ਬਹਿ ਜਾਓ, ਮਰ ਜਾਣੀਆਂ, ਨਜ਼ਰ ਲੱਗ ਜਾਣੀ ਤੁਹਾਨੂੰ।
ਨਾਨੀ ਕਹਿੰਦੀ ਨਹੀਂ ਪਜੌਕੜਾ।
ਨਾਨੀ ਆਂਦੀ ਹੁੰਦੀ ਪੰਜਾਉਗੜਾ ਮੇਰਾ ਤੁਰਿਆ ਫਿਰਦਾ। ਤੇ ਨਾਨੀ ਨੂੰ ਵੀ ਬੜਾ ਅਸੀਂ ਉਹਨੂੰ ਵਿਚਾਰੀ ਨੂੰ ਦੇਖਦਾ ਨਹੀਂ ਸੀ ਨਾ, ਤੇ ਅਸੀਂ ਚੋਰੀ ਚੋਰੀ ਐ ਹੋ ਹੋ ਜਾਣਾ।
ਹੂੰ
ਉਹਨੇ ਕਹਿਣਾ ਲੰਘਿਆ ਵਾ ਕੋਈ ਆਂਦੀ ਹੈ।
ਹੂੰ। ਹਾਂਜੀ ਭਾਜੀ,
ਸਤਿ ਸ਼੍ਰੀ ਅਕਾਲ ਜੀ।
ਥੱਲੇ ਬਹੋ। ਤੂੰ ਇੱਕ ਉੱਤੇ ਚੜਿਆ, ਇੱਕ ਥੱਲੇ, ਤੇ ਆਪਣੇ ਵਿਚਾਰ ਸਾਂਝੇ ਕਰੋ ਬਹਿ ਕੇ।
ਚਾਹ ਇਹ ਆ ਵੀ ਠੰਡ ਬੜੀ ਆ।
ਵਿਚਾਰ ਇਹ ਆ ਕਿ ਮਿਹਨਤ ਬੜੀ ਲੱਗੀ ਇੱਥੇ।
ਚਾਹ ਅਸੀਂ ਪੀਤੀ ਨਹੀਂ ਹਲੇ।
ਮਿਹਨਤ ਲੱਗੀ ਤੇ ਨਜ਼ਾਰੇ ਵੀ ਤੁਸੀਂ ਲੈਣ ਡੇ, ਕਦੀ ਮੇਥੀ ਵਾਲੀਆਂ ਰੋਟੀਆਂ, ਕਦੀ ਮੂਲੀਆਂ ਵਾਲੀਆਂ ਰੋਟੀਆਂ, ਕਦੀ ਸਾਗ, ਕਦੀ ਪਾਲਕ ਪਨੀਰ।
ਉਹ ਗੱਲ ਤੇ ਇਹੋ ਹੀ ਆ ਨਾ, ਦੂਜੇ ਦਿਨ ਮੇਥੀ ਵਾਲੀ ਬਣਾ ਲੈਂਦੇ ਜੇ।
ਅੱਛਾ, ਰਾਜਵੀਰ ਨੇ ਪਰਸੋਂ ਇੱਕ ਗੱਲ ਕਹੀ, ਰਾਜਵੀਰ ਨੂੰ ਨਾ ਮੇਥੀ ਵਾਲੀ ਤੇ ਸਾਗ ਜਿਹੜਾ ਇਹ ਪਸੰਦ ਨਹੀਂ ਆ। ਤੇ ਪਹਿਲੇ ਦਿਨ ਅਸੀਂ ਮੂਲੀਆਂ ਵਾਲੀਆਂ ਰੋਟੀਆਂ ਬਣਾਈਆਂ, ਦੂਜੇ ਦਿਨ ਮੰਮੀ ਆਂਦੀ ਚੱਲ ਅੱਜ ਮੇਥੀ ਵਾਲੀਆਂ ਬਣਾਉਣੇ ਆ। ਤੀਜੇ ਦਿਨ ਆਪਾਂ ਸਾਗ ਤੋੜਨ ਰਹੇ ਤੇ ਬੜੇ ਗੁੱਸੇ 'ਚ ਸਕੂਲੋਂ ਆਇਆ, ਕਹਿੰਦਾ ਵਾ ਵੀ ਸਾਰਨਾ ਤੇ ਤੁਸੀਂ ਬਰਸਨ 'ਚ ਚੋਈਆਂ, ਗਾਰਡਨ 'ਚ ਹੋਈਆਂ, ਏਦਾਂ ਕਰੋ ਰੱਸਾ ਪਾ ਕੇ ਉੱਥੇ ਹੀ ਬੰਨ੍ਹ ਆਓ, ਸਾਨੂੰ ਜਿਹੜੀ ਚੀਜ਼ ਨੂੰ ਜੀ ਕਰੂ ਮੂੰਹ ਮਾਰ ਲਾਂਗੇ। ਚਲੋ ਉਹਦਾ ਇੱਕ ਗੱਲ ਹੈਗੀ ਆ ਵੀ ਰਾਜਵੀਰ ਦਾ ਤੇ ਗੌਰਵ ਦਾ ਪਿਆਰ ਬੜਾ ਵਾ, ਪਰਮਾਤਮਾ ਕਰੇ ਵੀ
ਮੇਰੀ ਗੱਲ ਸੁਣ ਲੈ,
ਠਾਂ ਬਹਿ ਜਾ ਓਏ।
ਏਦਾਂ ਹੀ ਰੱਖੇ, ਏਦਾਂ ਹੀ ਰੱਖੇ।
ਏਦਾਂ ਹੀ ਰੱਖੇ ਸੱਚੇ ਪਾਤਸ਼ਾਹ ਮਹਾਰਾਜ ਦਾ ਪਿਆਰ ਇਹਨਾਂ ਦਾ ਜਿਹੜਾ ਨਾ ਬਣਾਈ ਰੱਖੇ। ਅਜੇ ਤੇ ਬਥੇਰਾ ਵਾ,
ਇੱਕ ਹੋਰ ਵੀ ਹੈ ਵਿੱਚ ਤੀਜਾ ਵੀ।
ਤੇ ਜਾਂ ਹਰਪ੍ਰੀਤ ਦਾ
ਸੌਂਦੇ ਵੀ ਇਕੱਠੇ ਆ।
ਹਰਪ੍ਰੀਤ ਆਇਆ ਨਹੀਂ ਆ।
ਕਿਹੜਾ ਜੀ ਲੱਗਦਾ
ਹਰਪ੍ਰੀਤ ਆਇਆ ਨਹੀਂ ਆ, ਜਦੋਂ ਆਵੇ ਤੇ ਫੇਰ ਤੇ ਪਤਾ ਨਹੀਂ ਰਜਾਈ ਚ ਕੀ ਚੁੰਨ ਮੁੰਨ ਕਰਦੇ ਰਹਿੰਦੇ ਵੜ ਕੇ, ਨਿੱਕੀਆਂ ਨਿੱਕੀਆਂ ਗੱਲਾਂ।
ਦੇ ਰਹਿੰਦੇ ਆ ਕਿ
ਚਲੋ
ਮੈਂ ਕੱਲ ਵਲੌਗ ਪਾਇਆ ਸੀਗਾ ਆਲੂ ਵਾਲੇ ਪਰੌਂਠਿਆਂ ਦਾ,
ਗੱਲ ਤੇ ਪਿਆਰ ਦੀ ਆ।
ਹਾਂ,
ਉਹਦੇ ਵਿੱਚ ਕਮੈਂਟ ਆਏ ਸੀਗੇ ਕਾਫੀ।
ਅੱਛਾ,
ਕਾਫੀ ਜਾਣਿਆਂ ਨੇ ਵੀ ਇਹ ਪੁੱਛਿਆ ਸੀਗਾ ਕਿ ਜਿਹੜੇ ਸੰਦੀਪ ਦੇ ਮੰਮੀ ਡੈਡੀ ਆ, ਉਹ ਤੁਹਾਡੇ ਕੀ ਲੱਗਦੇ ਆ?
ਇਹਨਾਂ ਦੇ ਵੀ ਮੰਮੀ ਡੈਡੀ ਜਦੋਂ ਸੰਦੀਪ ਦੇ ਰੀਅਲ ਸਿਸਟਰ ਵਾ ਤੇ ਮੰਮੀ ਡੈਡੀ।
ਨਹੀਂ, ਅਸਲ ਵਿੱਚ ਨਾ ਉਹ ਭੁਲੇਖਾ ਇਹ ਗੱਲ ਦਾ ਲੱਗਾ ਕਿ ਜਿਹੜਾ ਮੈਂ ਵਲੌਗ ਬਣਾਇਆ ਸੀ ਨਾ, ਉਹ ਮੈਂ ਆਪਣੀ ਦਰਾਣੀ ਦੇ ਘਰੇ ਬਣਾਇਆ ਸੀਗਾ, ਜਿੱਥੇ
ਅੱਛਾ ਅੱਛਾ,
ਅੱਛਾ ਅੱਛਾ ਅੱਛਾ,
ਆਪਾਂ ਵੀਡੀਓ
ਹਾਂ
ਉਹ ਦਰਾਣੀ ਦੇ ਮੰਮੀ
ਬਣਾਉਂਦੇ ਆ।
ਠੀਕ,
ਡੈਡੀ ਆ।
ਤੇ ਉਹ ਮੇਰੀ ਦਰਾਣੀ ਆ ਤੇ ਉਹਨਾਂ ਦੇ ਮੰਮੀ ਡੈਡੀ ਆ, ਤੇ ਫਿਰ ਮੇਰੇ ਵੀ ਤੇ ਮੰਮੀ ਡੈਡੀ ਲੱਗੇ। ਤਾਂ
ਹਾਂਜੀ
ਹਾਂ।
ਕਰਕੇ ਮੈਂ ਵਲੌਗ ਦੇ ਵਿੱਚ ਉਹਨਾਂ ਨੂੰ, ਵੈਸੇ ਵੀ ਉਹਨਾਂ ਨੂੰ ਮੈਂ ਮੰਮੀ ਡੈਡੀ ਹੀ ਬੋਲਦੀ ਆ।
ਹਾਂ, ਮੰਮੀ ਡੈਡੀ ਲੱਗਦੇ ਹੁਣ ਆਪਾਂ ਆਪਣੀ ਦਰਾਣੀ ਜਠਾਣੀ ਦੇ ਮੰਮੀ ਡੈਡੀ ਨੂੰ ਮੰਮੀ ਡੈਡੀ ਕਹਿੰਦੇ ਆ।
ਉਹ ਮੇਰੇ ਦਰਾਣੀ ਆ। ਹਾਂਜੀ ਹਾਂਜੀ, ਕਿਉਂਕਿ ਜਿਹੜਾ ਆਪਾਂ ਵੀਡੀਓ ਬਣਾਉਂਦੇ ਆ ਨਾ, ਉਹ SCK brother channel ਤੇ, ਉਹ ਉਹਨਾਂ ਦੇ ਘਰੇ ਹੀ ਬਣਦੀਆਂ ਵਾ ਨਿਤਲੇ।
ਹਾਂ ਹਾਂਜੀ, ਤੇ ਦੀਦੀ ਦਾ ਉਹਦਾ ਚੈਨਲ ਆ ਸਿਮਰਨ ਵਲੌਗ, ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ ਸਾਰੇ ਜਾਣੇ।
ਬੜਾ ਸੁਰ ਤੇ ਦੱਸਤਾ ਜੀ।
ਬੜੀਆਂ ਸਾਫ਼ ਸੁਥਰੀਆਂ ਚੀਜ਼ਾਂ ਤੁਹਾਨੂੰ ਖਾਣ ਨੂੰ ਮਿਲਣਗੀਆਂ, ਜਿਹੜੀਆਂ ਮਤਲਬ ਕਈ ਵਾਰੀ ਸਾਨੂੰ ਬਣਾਉਣੇ ਤੇ ਆਪਾਂ ਸਾਰੇ ਹੀ ਆ, ਅੱਜ ਕੱਲ੍ਹ ਹਰੇਕ ਆਪਣੀ ਰਸੋਈ ਦਾ ਕਿੰਗ ਆ।
ਹਾਂ,
ਤੇ ਇਹ ਆ ਵੀ ਕਦੀ ਕਦੀ ਆਪਾਂ ਦੂਜੇ ਜਾਣੇ ਕੋਲ ਤਰੀਕਾ ਥੋੜਾ ਅਲੱਗ ਸਿੱਖ ਲੈਨੇ, ਹੋਰ ਗੱਲ ਕੋਈ ਨਹੀਂ ਆ।
ਤੇ
ਬਾਕੀ ਆਪਾਂ ਜਿਹੜੇ ਗੁਲਾਬ ਜਾਮਨ ਵਾ ਨਾ, ਉਹਨਾਂ ਬਾਰੇ ਵੀ ਕਮੈਂਟ ਆਇਆ ਸੀਗਾ ਕਿ ਦੁਬਾਰਾ ਉਹਦੇ ਵਿੱਚ ਬੋਲ ਕੇ ਦੱਸਿਆ ਜਾਵੇ,
ਅੱਛਾ,
ਹਾਂ
ਆਹੋ ਚਲੋ ਕੋਈ ਨੀ, ਉਹ ਵੀ ਦੱਸ ਦਿਓ।
ਤੇ ਟਾਈਮ ਹੀ ਥੋੜਾ ਘੱਟ ਵਾ, ਤਾਂ ਕਰਕੇ ਵੀ ਮਤਲਬ ਵੀਡੀਓ ਬਣੀ ਨਹੀਂ ਸੀ, ਹੁਣ ਬਣਾਵਾਂਗੇ।
ਹਾਂ, ਤੇ ਬਾਕੀ ਸਿਮਾ ਦੀਦੀ ਪਕੌੜੇ ਤੇ ਟਿੱਕੀਆਂ ਬੜੀਆਂ ਸਵਾਦ ਬਣਾਉਂਦੇ, ਕਿਸੇ ਦਿਨ ਉਹ ਵੀ ਬਣਾ ਕੇ ਦੱਸਿਓ ਇਹਨਾਂ ਨੂੰ।
ਤੇ ਬਾਕੀ ਜਿਹੜਾ
ਤੇ ਸਾਡਾ ਭੈਣਾਂ ਭੈਣਾਂ ਦਾ ਪਿਆਰ ਬੜਾ, ਪੰਜਾਂ ਦਾ ਹੀ, ਪੰਜਾਂ ਦਾ ਹੀ, ਸ਼ੁਰੂ ਤੋਂ ਹੀ, ਨਿੱਕੀਆਂ ਹੁੰਦਿਆਂ ਵੀ
ਹਾਂ ਜ਼ਰੂਰ
ਦੋ ਏ ਤੇ ਤੀਜੀ ਸੰਦੀਪ ਦੀਦੀ, ਚੌਥੀ ਅਮਨ।
ਲੜ ਵੀ ਪੈਂਦੀਆਂ ਸੀ।
ਅਮਨ ਦੀਦੀ ਘੱਟ ਹੀ ਆਏ ਕਦੀ ਵਲੋਗ 'ਚ, ਕਦੀ ਹੁਣ ਆਏ ਪਿੰਡ ਤੇ ਜ਼ਰੂਰ ਲਵਾਂਗੇ।
ਵਲੌਗ ਤੇ
ਤੇ ਜੋਬਨ ਨੂੰ ਤੇ ਚਲੋ ਆਮ ਲੋਕ ਜਾਣਦੇ, ਸੰਦੀਪ ਦੀ ਛੋਟੀ ਸਿਸਟਰ ਜਿਹੜੀ।
ਲਵਾਂਗੇ, ਜੋਬਨ ਨੂੰ ਵੀ ਲਵਾਂਗੇ। ਹਾਂ ਚਲੋ ਅਸੀਂ ਤੇ ਤਿੰਨ ਹੁਣ ਕਿੱਥੇ ਇਕੱਠੀਆਂ ਹੀ ਆ, ਸਿੰਮਾ, ਸੰਦੀਪ ਤੇ ਦਵਿੰਦਰ, ਇਹ ਤੇ ਇੱਥੇ ਹੀ ਆ, ਲਾਗੇ ਲਾਗੇ ਹੀ ਆ, ਤੇ ਇਹ ਵੀ ਵੀਡੀਓ ਬਣਾਉਂਦੇ ਆ ਤੇ ਚੇਤੇ ਆ ਜਾਂਦੇ, ਉਹ ਦੂਰ ਹੁੰਦੀਆਂ।
ਹਾਂ, ਦੋ ਭੈਣਾਂ ਉਹ ਘੱਟ ਰੂਬਰੂ ਹੁੰਦੀਆਂ ਵਾ, ਆਉਣਗੀਆਂ ਤੇ ਜ਼ਰੂਰ ਮਿਲਾਵਾਂਗੇ।
ਹਾਂ ਜ਼ਰੂਰ ਮਿਲਾਵਾਂਗੇ, ਬਣੂਗਾ, ਟਾਈਮ ਹੈ ਨਹੀਂ।
ਉਹਨਾਂ ਨਾਲ ਵੀ ਵਲੌਗ ਬਣੂਗਾ। ਅਸਲ ਵਿੱਚ ਉਹਨਾਂ ਕੋਲ ਵੀ ਟਾਈਮ ਹੈ ਨਹੀਂ ਤੇ ਆਪਣੇ ਕੋਲ ਵੀ ਨਹੀਂ ਹੈਗਾ, ਤਾਂ ਕਰਕੇ ਉੱਥੇ ਤੀਕਾ ਪਹੁੰਚੇ ਨਹੀਂ ਜਾਂਦਾ।
ਹਾਂ
ਹਾਂ ਤੇ
ਪਹੁੰਚਿਆ ਨਹੀਂ ਜਾਂਦਾ। ਤੇ ਪੁਰਾਣੀਆਂ ਯਾਦਾਂ ਜਦੋਂ ਚੇਤੇ ਆਉਂਦੀਆਂ, ਕੱਲ ਅਸੀਂ ਇੱਥੇ ਬੈਠੀਆਂ ਹਾਂ ਤੇ ਗੱਲਾਂ ਕਰਨ ਡੀਆਂ ਵੀ ਆਹ ਜਿਹੜੇ ਜਦੋਂ ਹੁਣ ਵੱਢਿਆ ਨਾ ਝੋਨਾ, ਤੇ ਛੋਟ ਛੋਟੀਆਂ ਹੁੰਦੀਆਂ ਸੀ ਭਾਬੀ, ਛੋਟ ਛੋਟੀਆਂ ਛੋਟ ਛੋਟੀਆਂ ਹੁੰਦੀਆਂ ਸੀ, ਤੇ ਉਹਨਾਂ ਨੂੰ ਫੜ ਕੇ ਨਾ ਬੂਝਿਆਂ ਨੂੰ ਏਦਾਂ ਮਾਰਨਾ ਇੱਕ ਦੂਜੀ ਨੇ, ਕਹਿਣਾ ਨਹਾ ਲਾ, ਨਹਾਉਂਦਾ ਕਿਉਂ ਨੀ, ਜਿੱਦਾਂ ਵੱਡਿਆਂ ਵੱਲ ਵੇਖਣਾ ਓਦਾਂ ਕਰਨੀਆਂ ਗੱਲਾਂ ਪੁਰਾਣੀਆਂ ਹੈ
ਆਹੋ, ਮੰਮੀ ਆ ਉਹ ਠੰਡ ਚ ਨਾਲ ਹੀ ਆਣ ਕੇ ਬੈਠੇ, ਜੇ ਸਾਰੇ ਘਰੋਂ ਨਿਕਲ ਆਉਂਦੇ ਤਾਂ ਮੰਮੀ ਨੂੰ ਇਹ ਹੁੰਦਾ ਵੀ ਮੈਂ ਉੱਥੇ ਕੀ ਕਰਾਂ, ਮੰਮੀ ਮਗਰੇ।
ਸਾਰੇ। ਮੰਮੀ ਤੇ ਅੱਗੇ ਆਂਦੀ ਆ, ਕਹਿੰਦੀ ਜਦੋਂ ਮੈਂ ਇੱਧਰ ਨੂੰ ਆਉਣੀ ਤੇ ਤੁਸੀਂ ਉੱਥੇ
ਆਹੋ, ਨਹੀਂ ਆਪਾਂ ਵੀਡੀਓ ਬਣਾਉਣੀ ਹੁੰਦੀ ਜਦੋਂ ਆਪਾਂ ਦਵਿੰਦਰ ਦੇ ਘਰ ਆਉਣੇ, ਮੰਮੀ ਹੌਲੀ ਹੌਲੀ ਤੁਰ ਕੇ ਵਿਚਾਰੇ ਪਿੱਛੇ ਆਉਂਦੇ, ਉਦੋਂ ਨੂੰ ਸਾਡਾ ਸੀਨ ਮੁੱਕ ਜਾਂਦਾ, ਆਪਾਂ ਦੂਜੇ ਘਰੋਂ ਕਹਿੰਦੇ ਮੈਂ ਤੁਹਾਡੇ ਪਿੱਛੇ ਗੇੜੇ ਹੀ ਕੱਟਦੀ ਰਹਿੰਦੀ ਸਾਰਾ ਦਿਨ।
ਮਾਤਾ
ਕੱਟਦੀ ਰਹਿੰਦੀ ਆ।
ਮਾਤਾ ਕਹਿੰਦੇ ਮੈਨੂੰ ਨਹੀਂ ਲਿਆ ਵਿੱਚ।
ਆ ਵੀ ਚੱਲੇ ਆ, ਲਓ ਜੀ ਲਓ, ਘਰ ਦੇ ਮੈਂਬਰ
ਮੰਮੀ ਨੂੰ ਆਵੇ, ਮੰਮੀ ਕੋ ਚੱਲੇ ਆ ਤਾਂ ਮੰਮੀ ਨੂੰ ਤੇ ਪਹਿਲਾਂ।
ਮੰਮੀ ਜੀ ਦਾ ਬਾਗ ਪਰਿਵਾਰ ਆ ਤੇ ਮੰਮੀ ਤੇ ਨਾਲ ਹੋਣੇ ਚਾਹੀਦੇ ਆ।
ਸਾਡੇ ਮੋਢੀ।
ਆਹੋ,
ਹਾਂ ਮੈਂ ਘਰ ਦੇ ਮੋਢੀ ਤੇ ਉਹੀ ਆ।
ਉਹਦਾ ਨਾ ਲਸਣ ਲਸਣ ਬੜਾ ਸੋਹਣਾ ਹੋਇਆ ਵਾ।
ਸਿਆਣੇ ਕਿੰਨਾ ਸੋਹਣਾ ਆਂਦੇ ਹਾਂ
ਮੈਂ ਅੱਗੇ ਕਹਿਣ ਡਈ ਆ, ਮੈਂ ਕਿਹਾ ਮੰਮੀ ਵਿਚਾਰੇ ਜਦੋਂ ਨੂੰ ਤੁਰ ਕੇ ਆਉਂਦੇ ਆ।
ਤੇ ਮਗਰ ਹੀ ਰਹਿਣਾ ਤੁਸੀਂ ਸਾਡੇ।
ਹਾਂਜੀ,
ਮੇਰਾ ਬਾਗ ਪਰਿਵਾਰ ਵਾ।
ਆ ਸਾਰਾ ਬਾਗ ਪਰਿਵਾਰ ਵੇਖ ਲਓ ਕਿੰਨੀਆਂ ਰੌਣਕਾਂ ਲੱਗੀਆਂ ਵਾ। ਹੋਰ
ਆਹੋ ਤੇ ਵਧੀਆ ਵਾ ਕੇ
ਆ ਮੇਰਾ ਦੋਹਤਾ ਇਹ ਲੱਲੂ ਮੁੰਡਾ,
ਦੋ ਤੇ ਪੋਤਿਆਂ ਦੇ ਵਿੱਚ ਬੈਠੇ ਮੰਮੀ ਕਿੰਨੇ ਸੋਹਣੇ
ਹਾਂ
ਇਹ ਮੇਰਾ ਪੋਤਾ ਵਾ।
ਲੱਗਦੇ ਆ, ਕਰਮਾਂ ਭਾਗਾਂ ਵਾਲੇ ਟਾਈਮ ਆ।
ਆਹੋ ਚਲੋ ਮਹਾਰਾਜ ਏਦਾਂ ਹੀ ਬਣਾਈ ਰੱਖੇ।
ਬਾਕੀ ਇਹ ਵੀ ਪੁੱਛਿਆ ਜਾਂਦਾ ਸੀਗਾ ਕਿ ਪ੍ਰੀਤ
ਆ ਮੇਰੀ ਧੀ ਆ, ਵੱਡੀ ਧੀ ਆ ਵਾ।
ਮੰਮੀ ਪਤਾ ਕੀ ਕਰ ਦਿੰਦੇ, ਹੁਣ ਮੈਂ ਇੱਥੇ ਆ ਗਈ ਆ ਨਾ ਤੇ ਕੋਈ ਗੱਲ ਨਾ ਕਰੂੰਗੀ ਤੇ ਮੈਂ ਸਿੰਮਾ ਮੇਰੀ ਚੰਗੀ ਆ, ਅਮਨ ਮੇਰੀ ਚੰਗੀ, ਉਹ ਮੇਰੀ ਚੰਗੀ।
ਹਾਂ
ਮੈਂ ਜਦੋਂ ਕੋਈ ਪਾਣੀ ਪੂਣੀ ਮੰਗੂ, ਮੈਂ ਕਿਹਾ ਅਮਨ ਨੂੰ ਸਿੰਮਾ ਨੂੰ ਆਵਾਜ਼ ਮਾਰ, ਮੈਂ ਤੇ ਨਹੀਂ ਆਉਣਾ, ਮੇਰੇ ਨਾਲ ਲੜ ਪੈਂਦੇ। ਹੋਰ
ਲੜਦੇ ਝੜਦੇ ਤਾਂ ਵਾ ਕਿ ਉਹਨਾਂ ਨੂੰ ਹੁੰਦਾ ਵਾ ਕਿ ਮੈਨੂੰ
ਉਹ ਤਿਆਰ ਕਰਕੇ ਲਿਆਂਦਾ ਵਾ ਸੀਲੀ।
ਹਾਂ,
ਟਾਈਮ ਦੇਣ।
ਟਾਈਮ ਦੇਣ, ਪਰ ਟਾਈਮ ਨਿਕਲ ਨੀ ਜਾਂਦਾ।
ਤਲਵੀਰ ਦਾ ਵੀਡੀਓ ਚ ਸੀਨ ਵਿਚਾਰੇ ਦਾ ਹੋ ਗਿਆ ਤਿਆਰ, ਸੰਡੇ ਨੂੰ ਚੱਲਾ ਸਕੂਲ।
ਸੰਡੇ ਨੂੰ ਵੀ ਤਿਆਰ ਕੀਤਾ, ਸੰਡੇ ਨੂੰ ਵੀ ਤਿਆਰ।
ਤੇ ਅਸੀਂ
ਹਾਂਜੀ, ਇਹ ਸੁੱਖ ਦੇ ਆ ਭਣੇਵਾਂ ਤੇ ਭਣੇਵੀਂ ਵਾਂਢੇ ਆਏ ਗੈਸਟ। ਹਾਂਜੀ ਭੈਣ ਜੀ, ਕਿੱਦਾਂ ਠੰਡ ਲੱਗਦੀ ਕਿੰਨੀ ਕੁ? ਭਾਜੀ ਸੰਡੇ ਨੂੰ ਸਕੂਲ ਦੀ ਯੂਨੀਫਾਰਮ ਪਾਈ ਆ, ਵੀਡੀਓ ਬਣਨੀ ਵੇਖੀ ਕਿਤੇ ਸੰਡੇ ਨੂੰ ਸਕੂਲ ਨਾ ਲੱਗ ਜੇ ਤੇਰੀ ਨਾ ਸ਼ਾਮ ਤਾਜੇ।
ਵੀਡੀਓ ਬਣਦੀ ਆ। ਚਲੋ ਹੋ ਗਿਆ।